ਆਮ ਆਦਮੀ ਪਾਰਟੀ ਇਸ ਸਕੈਮ ਦੇ ਵਿੱਚ ਪੂਰੀ ਤਰ੍ਹਾਂ ਨਾਲ ਕੋਆਪਰੇਟ ਕਰੇ, ਕਿਉਂਕਿ ਕੋਆਪਰੇਸ਼ਨ ਦੇ ਨਾਲ ਹੀ ਇਹ ਠੀਕ ਹੋ ਸਕਦਾ ਹੈ। ਅਗਰ ਅਰਵਿੰਦ ਕੇਜਰੀਵਾਲ ਨੇ ਕੁਝ ਕੀਤਾ ਨਹੀਂ ਹੈ ਤੇ ਉਹਨਾਂ ਨੂੰ ਈਡੀ ਤੋਂ ਡਰਨ ਦੀ ਕੋਈ ਜ਼ਰੂਰਤ ਵੀ ਨਹੀਂ ਹੈ। ਸੋ ਇਸ ਵਾਸਤੇ ਇਹ ਪ੍ਰੈਸ ਕਾਨਫਰੰਸ ਕੀਤੀ ਹੈ। ਅਸੀਂ ਉਹਨਾਂ ਦੇ ਇਸ ਐਕਸ਼ਨ ਨੂੰ, ਜਿਹੜਾ ਕਿ ਉਹ ਈਡੀ ਦੇ ਨਾਲ ਮੁਲਾਕਾਤ ਨਹੀਂ ਕਰ ਰਹੇ ਨੇ, ਇੰਟਰੋਗੇਸ਼ਨ ਵਾਸਤੇ ਆਪਣੇ ਆਪ ਨੂੰ ਪੇਸ਼ ਨਹੀਂ ਕਰ ਰਹੇ ਨੇ, ਉਹਨੂੰ ਕੰਡੈਮ ਕਰਨੇ ਆ। ਜਿਹੜੀ ਕੁਐਸਚਨਿੰਗ ਹੈ, ਉਹਦਾ ਜਵਾਬ ਦੇ ਦਿਓ ਤੇ ਬਾਕੀ ਜਿਹੜਾ ਕੇਸ ਹੈ ਉਹ ਜਦੋਂ ਕੋਰਟ ਦੇ ਵਿੱਚ ਜਾਏਗਾ, ਇਹਦੇ ਵਿੱਚ BJP ਦਾ ਕੋਈ ਹੱਥ ਨਹੀਂ ਹੈ। ਇਹ ਈਡੀ ਇੱਕ ਆਟੋਨੋਮਸ ਬਾਡੀ ਹੈ। ਜਿਹੜੀ ਕੋਰਟ ਹੈ ਉਹ ਤੇ ਕੋਰਟ ਹੈ ਹੀ ਹੈ। ਇਹਦੇ ਵਿੱਚ BJP ਦਾ ਕੋਈ ਹੱਥ ਨਹੀਂ ਹੈ, ਨਾ ਹੀ ਸਾਨੂੰ ਕੋਈ ਇੰਟਰਸਟ ਹੈ। ਉਸੇ ਤਰੀਕੇ ਨਾਲ ਚੱਲਣਾ ਚਾਹੀਦਾ।
ਕਰਨਲ ਸਾਹਿਬ, ਲੇਕਿਨ ਲੇਕਿਨ ਅੱਜ ਆਮ ਆਦਮੀ ਪਾਰਟੀ ਤਰਕ ਦਿੰਦੀ ਨਜ਼ਰ ਆਈ ਹੈ, ਕਹਿੰਦੀ ਈਡੀ ਦਾ ਜਿਹੜਾ ਸਮਨ ਹੈ ਉਹ ਗੈਰ ਕਾਨੂੰਨੀ ਸਮਨ ਹੈ। ਕਹਿੰਦੇ ਅਗਰ ਸਮਨ ਭੇਜਣਾ ਹੈ ਤੇ ਕਾਨੂੰਨੀ ਤਰੀਕੇ ਦੇ ਨਾਲ ਸਮਨ ਭੇਜਿਆ ਜਾਏ, ਉਸ ਦੀ ਤਾਮੀਲ ਕਰਾਈ ਜਾਏ, ਤਾਂ ਅਰਵਿੰਦ ਕੇਜਰੀਵਾਲ ਇਨਵੈਸਟੀਗੇਸ਼ਨ ਦਾ ਹਿੱਸਾ ਵੀ ਬਣਨਗੇ। ਨਾਲ ਉਹਨਾਂ ਨੇ ਇਹ ਵੀ ਆਰੋਪ ਲਾਇਆ, ਕਹਿੰਦੇ ਕੇਂਦਰ ਦੀ ਮੋਦੀ ਸਰਕਾਰ ਜਿਹੜੀ ਹੈ ਏਜੰਸੀ ਦਾ ਸਹਾਰਾ ਲੈ ਕੇ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਡੇਗਣਾ ਚਾਹੁੰਦੀ ਹੈ ਤਾਂ ਕਿ ਉੱਥੇ ਜਿਹੜੇ ਕੰਮ ਹੋ ਰਹੇ ਨੇ ਉਨ ਕੰਮਾਂ ਨੂੰ ਰੋਕਿਆ ਜਾ ਸਕੇ।
ਆਮ ਆਦਮੀ ਪਾਰਟੀ ਦੀ ਸਰਕਾਰ ਉੱਥੇ ਸੈਕੰਡ ਥਰਡ ਟਰਮ ਆਪਣੀ ਕੱਟ ਰਹੀ ਹੈ। ਅਗਰ ਇਹਨਾਂ ਨੂੰ ਡੇਗਣਾ ਹੁੰਦਾ ਤੇ ਬਹੁਤ ਦੇਰ ਪਹਿਲੇ BJP ਕੁਛ ਨਾ ਕੁਛ ਕਰ ਦਿੰਦੀ। ਇੱਥੇ ਤੇ ਕਦੀ ਜੁੜਿਆ ਹੀ ਨਹੀਂ ਸੀਗਾ। ਕਹਿ ਦਿੰਦੇ ਸੀ ਪੰਜਾਬ 'ਚ ਅਸੀਂ ਨਹੀਂ ਜੋੜਨਾ, ਪਰ ਚੰਡੀਗੜ੍ਹ 'ਚ ਅਸੀਂ ਜੋੜਨਾ, ਇਹ ਕਿੱਦਾਂ ਹੋ ਸਕਦਾ? ਉਹਦੇ ਬਾਅਦ ਵੈਸਟ ਬੰਗਾਲ ਦੇ ਵਿੱਚ ਉਹ ਟੁੱਟ ਗਿਆ, ਉਹ ਬਿਹਾਰ ਦੇ ਵਿੱਚ ਟੁੱਟ ਗਿਆ ਤੇ ਇਹ ਸੋਚ ਲਓ ਕਿ ਸਮਾਜਵਾਦੀ ਪਾਰਟੀ ਨਾਲ ਵੀ ਟੁੱਟਿਆ ਹੋਇਆ ਹੈ। ਇੰਡੀਆ ਗੱਠਜੋੜ, ਦੇਖੋ, ਇਹ ਡੈਮੋਕ੍ਰੇਸੀ ਹੈ, ਕੋਈ ਵੀ ਕਿਸੇ ਨਾਲ ਕੋਈ ਗੱਠਜੋੜ ਕਰਨਾ ਚਾਹੁੰਦਾ ਹੈ ਉਹ ਜ਼ਰੂਰ ਕਰ ਸਕਦਾ ਹੈ। ਅਸੀਂ ਉਸ ਚੀਜ਼ ਨੂੰ welcome ਕਰਨੇ ਆ। ਸਾਡਾ ਆਪਣਾ ਇੱਕ ਬਹੁਤ ਵੱਡਾ ਗੱਠਜੋੜ ਪਿਛਲੇ ਪੱਚੀ ਸਾਲ ਤੋਂ ਚੱਲ ਰਿਹਾ ਹੈ, ਨੈਸ਼ਨਲ ਡੈਮੋਕ੍ਰੈਟਿਕ ਅਲਾਇੰਸ, ਤੇ ਸਾਨੂੰ ਉਹਦੇ ਕੋਲੋਂ, ਇੰਡੀਆ ਗੱਠਜੋੜ ਦੇ ਕੋਲੋਂ ਸਾਨੂੰ ਕੋਈ ਇਨਸਿਕਿਉਰਿਟੀ ਨਹੀਂ ਹੈ। ਉਹ ਜਿੱਦਾਂ ਕਰਨਾ ਚਾਹੁੰਦੇ ਨੇ ਕਰਨ, ਅਸੀਂ ਉਹਨਾਂ ਦਾ ਸਵਾਗਤ ਕਰਨੇ ਆ।
ਸਰ, ਜਿਹੜੀ ਸ਼ਰਾਬ ਪਾਲਿਸੀ ਆ, ਜਿਹੜੀ ਦਿੱਲੀ ਵਾਲੀ ਹੈਗੀ, ਉਸੇ ਪੈਟਰਨ ਤੇ ਜਿਹੜੇ ਆਧਾਰ ਤੇ ਪੰਜਾਬ 'ਚ ਹੀ ਹੋਣੀ ਆ। ਫਿਰ ਤੁਹਾਨੂੰ ਕੀ ਲੱਗਦਾ ਵੀ ਜਿਹੜਾ ਪੰਜਾਬ ਦੇ ਵਿੱਚ ਵੀ ਈਡੀ ਇੱਥੇ ਮਤਲਬ ਜਿਹੜੇ ਪੰਜਾਬ ਦੇ ਆਗੂ ਨੇ ਉਹਨਾਂ ਤੇ ਦਸਤਕ ਦੇ ਸਕਦੀ ਆ, ਵੀ ਉਹੀ ਪਾਲਿਸੀ ਇੱਥੇ ਹੈਗੀ ਜਿਹੜੀ ਸ਼ਰਾਬ ਪਾਲਿਸੀ ਆ?
ਕਾਹਦੀ ਕਾਹਦੀ ਲਿਕਰ ਪਾਲਿਸੀ? ਬਿਲਕੁਲ ਸਹੀ ਹੈ ਜੀ।
ਹਾਂਜੀ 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 ਹਾਂਜੀ
ਇੱਥੇ ਪੰਜਾਬ ਦੇ ਵਿੱਚ ਵੀ ਜਿਹੜੀ ਲਿਕਰ ਪਾਲਿਸੀ ਇਹਨਾਂ ਨੇ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਸੀ, ਉਹਦੇ ਉੱਤੇ ਸਾਰੀਆਂ ਪਾਰਟੀਆਂ ਨੇ, BJP ਨੇ ਵੀ ਉਹਦੇ ਉੱਤੇ ਬਹੁਤ ਰੋਸ ਜ਼ਾਹਿਰ ਕੀਤਾ ਹੈ। ਤੇ ਅਸੀਂ ਹਮੇਸ਼ਾ ਬੜੀ ਵਾਰ ਅਸੀਂ ਪੰਜਾਬ ਦੀ ਸਰਕਾਰ ਨੂੰ ਅਰਜ਼ ਕੀਤਾ ਹੈ ਕਿ ਜਿਹੜੀਆਂ ਗਲਤੀਆਂ ਉਹਨਾਂ ਨੇ ਦਿੱਲੀ 'ਚ ਕੀਤੀਆਂ ਨੇ ਉਹ ਪੰਜਾਬ 'ਚ ਨਾ ਕਰਨ। ਪੰਜਾਬ ਦੇ ਵਿੱਚ ਅਗਰ ਇਹ ਇੱਦਾਂ ਇਹਨਾਂ ਨੇ ਕਰਨਾ ਸ਼ੁਰੂ ਕਰ ਦਿੱਤਾ ਤੇ ਕਾਫੀ ਸਾਡੇ ਸਾਡੀ ਜਿਹੜੀ ਲਿਕਰ ਤੋਂ ਸਾਡੀ ਇਹਨਾਂ ਦੀ ਇਹਨਾਂ ਦੀ ਪਾਰਟੀ ਨੂੰ ਪੈਸੇ ਆਉਂਦੇ ਨੇ, ਉਹ ਬਹੁਤ ਘੱਟ ਹੋ ਜਾਣਗੇ। ਇਹਨਾਂ ਨੂੰ ਐਸਾ ਕੋਈ ਕੰਮ ਨਹੀਂ ਕਰਨਾ ਚਾਹੀਦਾ। ਪੰਜਾਬ ਦੇ ਵਿੱਚ ਜਿਹੜੀ ਐਗਜ਼ਿਸਟਿੰਗ ਲਿਕਰ ਪਾਲਿਸੀ ਸੀਗੀ ਉਹ ਅੱਛੀ ਸੀਗੀ, ਉਸੇ ਨੂੰ ਚਲਾਉਣ ਤੇ ਬੈਟਰ ਰਹੇਗਾ ਤੇ ਐਕਸਾਈਜ਼ ਡਿਪਾਰਟਮੈਂਟ ਨੂੰ ਉਹਦਾ ਕੰਮ ਕਰਨ ਦਾ ਮੌਕਾ ਦੇਣਾ ਚਾਹੀਦਾ।
ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਜਿਵੇਂ ਸਰ ਕੀ ਤਿਆਰੀ ਆ, ਕਿੰਨੇ ਕਿਹੜੇ ਕਿਹੜੇ ਲੀਡਰ ਕਦੋਂ ਪੁੱਜ ਸਕਦੇ ਨੇ ਇੱਥੇ ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਨੂੰ ਲੈ ਕੇ?
ਇਹ ਗੱਲ ਅੱਜ ਦੇ ਇਹਦੇ ਨਾਲ ਨਹੀਂ ਹੈ। ਮੈਂ ਸਿਰਫ ਐਡਾ ਕਵਾਂਗਾ ਕਿ BJP ਪੂਰੀ ਤੇਰਾਂ ਪਲੱਸ ਇੱਕ ਸੀਟਾਂ ਦੇ ਉੱਤੇ ਅ, ਅ, ਪੂਰੇ ਜ਼ੋਰ ਦੇ ਨਾਲ ਅ, ਤਿਆਰੀ ਕਰ ਰਹੀ ਹੈ ਤੇ ਸਾਨੂੰ ਇਹ ਪਤਾ ਹੈ ਕਿ ਸਾਡਾ ਇੱਥੇ ਬਹੁਤ ਅੱਛਾ ਰਿਜ਼ਲਟ ਇਸ ਵਾਰ ਨਿਕਲਣ ਵਾਲਾ ਹੈ।